ਜਿੱਕਨ ਕਾਊਂਟਰ ਹੋਇਆ ਕੀ ਮੰਗ ਹੋਇਆ ਸੀ ਆਹ ਹੈ ਇਹ এনਕਾਊਂਟਰ ਤਾਂ ਇਹਨੂੰ ਕਹਿ ਵੀ ਨਹੀਂ ਸਕਦੇ ਇਹ ਤਾਂ ਉਹਦੀ ਹੀ ਯਾਤ ਸੀ ਇੱਕ 74 ਨੰਬਰ ਮੁਕੱਦਮਾ ਆਇਆ ਤੁਹਾਨੂੰ ਯਾਦ ਹੋਊਗਾ ਕਿ ਇੱਥੇ ਤਿੰਨ ਪ੍ਰਵਾਸੀ ਵਿਚ ਆ ਰਹੇ ਸੀ ਉਹਨਾਂ ਕੋਲੋਂ ਮੋਟਰਸਾਈਕਲ ਖੋਲਿਆ ਸੀ ਦੋ ਗੋਲੀਆਂ ਮਾਰ ਕੇ ਉਹਦੇ ਜਿਹਦੇ ਤੇ ਅਸੀਂ 74 ਮੁਕੱਦਮਾ ਵਗੈਰਾ ਦਰਜ ਕਰਕੇ ਉਹ ਬੰਦੇ ਨੂੰ ਇਮੀਡੀਏਟ ਉਹਦਾ ਟ੍ਰੀਟਮੈਂਟ ਵਾਸਤੇ ਉਹ ਪੀਜੀਆ ਚੱਲ ਰਿਹਾ ਹੈਗਾ ਉਹਦੀ ਅ ਟ੍ਰੇਸ ਕਰਨ ਵਾਸਤੇ ਮਾਨ ਜੋਗ ਐਸਐਸਪੀ ਮੈਮ ਡਾਕਟਰ ਜੋਤੀ ਜਾਦਵ ਆਈਪੀਐਸ ਉਹਨਾਂ ਦੀਆਂ ਹਦਾਇਤਾਂ ਤੇ ਸਾਡੀਆਂ ਉਹਨੂੰ ਮਕਦਮ ਨੂੰ ਟ੍ਰੇਸ ਕਰਨ ਵਾਸਤੇ ਡਿਫਰੈਂਟ ਪਾਰਟੀਆਂ ਤਿਆਰ ਕੀਤੀਆਂ ਜੇ ਇਹਦੇ ਵਿੱਚ ਡੀਐਸਪੀ ਸਮਰਾਲਾ ਤਾਂ ਹੈ ਹੀ ਹੈ ਨੇ ਉਹਨਾਂ ਦੇ ਐਸਐਚਓ ਸਹਿਬਾਨ ਦੋਨੇ ਬਾਚੀਵਾੜਾ ਐਂਡ ਸਮਰਾਲਾ ਸਪੈਸ਼ਲੀ ਡੀਐਸਪੀ ਡੀ ਐਂਡ ਸਾਡੇ ਇੰਸਪੈਕਟਰ ਸੀਆਈਏ ਤੇ ਸਾਡੇ ਹੋਰ ਵੀ ਕੁਝ ਟੀਮਾਂ ਸੀਗੀਆਂ ਜੇ ਇਹਦੇ ਵਿੱਚ ਟੈਕਨੀਕਲੀ ਇਹ ਕੁਝ ਦੇ ਸੀਕ੍ਰਟ ਟੀਮ ਤਿਆਰ ਕੀਤੀ ਸੀ ਮਾਂਜੋਗ ਐਸਐਸਪੀ ਨੇ ਉਹਦੇ ਚ ਅੱਜ ਕੰਟੀਨਿਊ ਪੰਜਵਾਂ ਦਿਨ ਹੋਏਗਾ ਕੰਟੀਨਿਊ ਪੰਜ ਦਿਨ ਤੋਂ ਅਸੀਂ ਉਸ ਵੇਸਤੇ ਜੋ ਸਾਨੂੰ ਪ੍ਰੂਫ ਮਿਲ ਰਹੇ ਸੀ ਇਹਨਾਂ ਦਾ ਪਿੱਛਾ ਕਰ ਰਹੇ ਸੀ ਪਿੱਛਾ ਕਰਦੇ ਕਰਦੇ ਤੇ ਰਾਤ ਜਾ ਕੇ ਸਾਨੂੰ ਇਹ ਮਲ ਕਾਮਯਾਬੀ ਮਿਲੀ ਜਿਹਦੇ ਵਿੱਚ ਅਸੀਂ ਇਹ ਦੋ ਬੰਦੇ ਜਿਹੜੇ ਐ ਅਰੈਸਟ ਕਰ ਲਏ ਦੋ ਬੰਦਿਆਂ ਦੇ ਵਿੱਚੋਂ ਇਨਾਂ ਤੋਂ ਬੜੀ ਮਜੀਦ ਪੁਸ਼ਕਿਸ਼ ਹੋਈ ਹੈ ਮਜੀਦ ਪੁਸ਼ਕਿਸ਼ ਦੇ ਦੌਰਾਨ ਇਹਦੇ ਚ ਅਸਲਾ ਬਰਾਮਦ ਕਰਨਾ ਬਹੁਤ ਜ਼ਰੂਰੀ ਸੀ ਜਿਹਦੇ ਨਾਲ ਉਹਨਾਂ ਦੇ ਗੋਲੀ ਮਾਰੀ ਸੀ ਜਦੋਂ ਉਹਦੀ ਰਿਕਵਰੀ ਵਾਸਤੇ ਅੱਜ ਤੜਕੇ 3 ਵਜੇ ਦੇ ਕਰੀਬ ਇੰਨਾ ਕੀ ਕਰੀਮ ਅਪਰੋਕਸਿਮੇਟ ਟਾਈਮ ਹੋਏਗਾ ਜਦੋਂ ਇਹਨੂੰ ਰਿਕਵਰੀ ਵਾਸਤੇ ਲੈ ਕੇ ਆਏ ਤੇ ਇਹ ਜਿਹੜਾ ਪੌਲਾ ਹੈਗਾ ਇਹ ਜਿਹੜੀ ਜਗ੍ਹਾ ਹੈ ਜਿੱਥੇ ਤੁਸੀਂ ਹੁਣ ਖੜੇ ਹੋ ਤੁਸੀਂ ਮੌਕਾ ਵੀ ਦੇਖਿਆ ਇੱਥੇ ਐਸ ਐਚਓ ਸਮਰਾਲਾ ਜਿਹਨੇ ਕਿ ਉਹਦੇ ਫਰਦ ਇਖਲਾਫ ਉਹਨੇ ਜੋੜ ਨੇ ਕੀਤਾ ਸੀਗਾ ਕਿ ਮੈਂ ਕਿਥੇ ਉਹਨੂੰ ਸ਼ਪਾਕੇ ਰੱਖਿਆ ਹੋਇਆ ਉਹਦੀ ਬਰਾਮਦਗੀ ਕਰਨ ਵਾਸਤੇ ਆਏ ਤੇ ਉਹਨੇ ਉਹਦੇ ਨਾਲ ਸਕਫਲ ਕਰਨ ਵਾਸਤੇ ਬਰਾਮਦਗੀ ਕਰਨ ਤੋਂ ਬਾਅਦ ਉਹਨੂੰ ਉਹਦੇ ਰਿਵੋਲਵਰ ਖੋਣ ਵਾਸਤੇ ਉਹਨੇ ਸਕਫਲਿੰਗ ਕੀਤੀ ਪਲੱਸ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਸ ਦੇ ਦੌਰਾਨ ਹੀ ਜਿਹੜੀ ਹੈ ਗੋਲੀ ਉਹਦੇ ਪੈਰ ਤੇ ਲੱਗੀ ਹੈ ਜਿਹਦੇ ਕਰਕੇ ਬਾਕੀ ਕਿਉਂਕਿ ਪੁਲਿਸ ਪਾਰਟੀ ਕਾਫੀ ਸੀ ਮੌਕੇ ਤੇ ਹੋਰ ਵੀ ਇਮੀਡੀਏਟ ਕੰਟਰੋਲ ਰੂਮ ਦੇ ਜਰੀਏ ਇਤਲਾ ਮਿਲਣ ਤੇ ਸਾਰੇ ਜਿਹੜੇ ਸੀਨੀਅਰ ਅਫਸਰ ਹੈ ਜਦੋਂ ਉਹਨਾਂ ਨੂੰ ਰਾਤ ਅਰੈਸਟ ਕੀਤਾ ਸੀ ਉਹਦੇ ਦੌਰਾਨ ਹੀ ਸਾਡੇ ਹੋਰ ਵੀ ਜੀਓ ਸਹਿਬਾਨ ਡੀਐਸਪੀ ਸਹਿਬਾਨ ਸਾਰੇ ਇਹਦੇ ਦੌਰਾਨ ਇੱਥੇ ਤਪਤੀਸ਼ ਦੇ ਵਿੱਚ ਮਸ਼ਰੂਫ ਹੀ ਸੀਗੇ ਤੇ ਜਿਹਦੇ ਕਰਕੇ ਅਗਰ ਉਹ ਚੱਕਮਾ ਦੇਣ ਦੀ ਉਹਦੀ ਕੋਸ਼ਿਸ਼ ਸੀਗੀ ਤੇ ਉਹ ਕਾਮਯਾਬ ਨਹੀਂ ਹੋ ਸਕਿਆ ਉਸ ਦੇ ਵਿੱਚ ਤੇ ਇਹ ਪੁਲਿਸ ਲਈ ਬੜੀ ਵੱਡੀ ਇੱਕ ਕਾਮਯਾਬੀ ਹੈ ਇਹਦੇ ਵਿੱਚ ਜਿਹੜੀ ਟੀਮ ਮਾਜੋਗ ਐਸਐਸਪੀ ਸਾਹਿਬ ਦੀ ਰਹਿਨਮਾਈ ਹਟ ਕੰਮ ਕਰੀ ਸੀ ਉਹਨੂੰ ਬੜੀ ਵਧੀਆ ਕਾਮਯਾਬੀ ਮਿਲੀ ਹੈ ਤੇ ਇਹ ਦੇ ਬਾਰੇ ਤੁਹਾਨੂੰ ਇਹ ਬਰੀਫ ਵੀ ਇਸ ਲਈ ਕੀਤਾ ਜਾ ਰਿਹਾ ਹੈ ਕਿਉਂਕਿ ਅਰਲੀ ਅੰਦਾ ਮਾਰਨਿੰਗ ਦਾ ਟਾਈਮ ਹੈ ਲੇਕਿਨ ਸਾਨੂੰ ਸੀ ਕਿਉਂਕਿ ਇਹ ਸਾਰਾ ਜੋ ਲਾਈਵ ਹੈ ਪ੍ਰੈਕਟੀਕਲੀ ਜੋ ਕੁਝ ਹੋਇਆ ਹੈਗਾ ਇਹ ਨਾਲ ਨਾਲ ਤੁਹਾਨੂੰ ਬਰੀਫ ਵੀ ਕਰ ਦਿੱਤਾ ਜਾਵੇ ਸਰ ਕੀ ਨਾਮ ਹੈ ਕਿੱਥੇ ਦੇ ਰਹਿਣ ਦਾ ਇਹਦਾ ਨਾਮ ਮੈਂ ਤੁਹਾਨੂੰ ਦੱਸਦਾ ਜੀ ਇਹ ਦੋ ਬੰਦੇ ਨੇ ਇੱਕ ਦਾ ਨਾਮ ਸਤਨਾਮ ਸਿੰਘ ਹੈ ਤੇ ਇੱਕ ਦਾ ਨਾਮ ਗੁਰਮਿੰਦਰ ਗੁਰਕਰਨ ਵੀਰ ਸਿੰਘ ਹੈ ਇਹ ਜਿਹੜਾ ਇਹਨਾਂ ਦਾ ਐਡ ਪ੍ਰੈਜ਼ੈਂਟ ਹੈ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈਗਾ ਇਹ ਜਿਹੜਾ ਸਾਡਾ ਸੁਹਾਣਾ ਹੈ ਉੱਥੇ ਇੱਕ ਪੀਜੀ ਹੈ ਛਪੜੀ ਆ ਉੱਥੇ ਪੈਂਦੀ ਇਹ ਉੱਥੇ ਰਹਿ ਰਹੇ ਸੀ ਇਹ ਬੇਸਿਕਲੀ ਇਹ ਨਵੇਂ ਨਿਹੰਗ ਬਾਣੇ ਦੇ ਵਿੱਚ ਨੇ ਨਿਹੰਗ ਤਾਂ ਮਤਲਬ ਇਹਨਾਂ ਦੀ ਸੋਚ ਹੈ ਕਿ ਤੇ ਉਹ ਉਸ ਦਿਨ ਵੀ ਅਜੇ ਪੋਸ਼ਕਸ਼ ਦੇ ਦੌਰਾਨ ਸਾਰੀ ਗੱਲ ਕਲੀਅਰ ਹੋਈ ਕਿ ਉਸ ਦਿਨ ਵੀ ਇਹਨਾਂ ਦਾ ਸੁੱਖਾ ਪੀਤਾ ਹੋਇਆ ਸੀ ਨਸ਼ਾ ਕੀਤਾ ਹੋਇਆ ਸੀ ਜਿਸ ਦਿਨ ਇਹਨਾਂ ਨੇ ਇਹ ਗੋਲੀ ਮਾਰ ਕੇ ਉਹਦੇ ਗੋਲੀਆਂ ਮਾਰ ਕੇ ਮੋਬਾਈਲ ਖੋਇਆ ਆਪਣਾ ਉਹਦਾ ਪਲੱਸ ਉਹਦਾ ਮੋਟਰਸਾਈਕਲ ਖੋਇਆ ਹੈਗਾ ਇਹ ਇਹ ਜਿਹੜਾ ਸਤਨਾਮ ਸਿੰਘ ਹੈ ਇਹ ਬੇਸਿਕਲੀ ਪਿੱਛੇ ਮਾਝੇ ਏਰੀਆ ਦਾ ਰਹਿਣ ਵਾਲਾ ਹੈ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚੋਂ ਦਾ ਪਿੰਡ ਹੈਗਾ ਤੇ ਅਜੇ ਇਹ ਯੰਗ ਬੱਚੇ ਨੇ ਅਜੇ ਉਮਰ ਵੀ ਇਹਨਾਂ ਦੀ 19-20 ਸਾਲ ਦੇ ਕਰੀਬ ਹੈ ਦੋਨਾਂ ਦੀ ਤੇ ਜਿਹੜੇ ਕਿ ਇਹ ਕ੍ਰਾਈਮ ਦੇ ਵਿੱਚ ਇਨਵੋਲਵ ਹੋਏ ਹੋਏ ਨੇ ਅੱਗੇ مزید ਪੜਤਾਲ ਹੋ ਰਹੀ ਹੈ ਇਹਨਾਂ ਦੀ ਬੈਕਗ੍ਰਾਉਂਡ ਬਾਰੇ ਅਸੀਂ ਹੋਰ ਪਤਾ ਕਰ ਰਹੇ ਹਾਂ ਇੰਜਰਡ ਕਿਹੜਾ ਹੋਇਆ ਇੰਜਰਡ ਤਾਂ ਜੀ ਜਿਹੜਾ ਰਿਕਵਰੀ ਕਰਵਾਉਣ ਆਏ ਸੀ ਉਹੀ ਬੰਦਾ ਜਿਹੜਾ ਖੋਦੀ ਰਿਕਵਰੀ ਕਰਾਉਣ ਵਾਸਤੇ ਆਇਆ ਸਤਨਾਮ ਸਿੰਘ ਉਹੀ ਇੰਜਰਡ ਹੈ ਹਾਂਜੀ ਸਰ ਰਿਵਾਲਵਰ ਕਿਹੜੇ ਨੇ ਜੀ ਜਿਹੜੇ ਬਰਾਮਦ ਹੋਏ ਨੇ ਇਹ ਡੀਸੀ ਕਟਾ ਉਹ 315 ਬੋਲ ਦਾ ਹੈ ਜੀ 315 ਬੋਲ ਦਾ ਪਹਿਲਾਂ ਵੀ ਇਹਨਾਂ ਨੂੰ ਕੋਈ ਵਾਰਦਾਤ ਕੀਤੀ ਸੀ ਉਹ ਸਾਰੀ ਪੜਤਾਲ ਰਹੀ ਹੈ ਪੜਤਾਲ ਆ ਆ ਤੁਹਾਨੂੰ ਦੱਸਿਆ ਜਿਹੜੀ 5 ਦਿਨ ਪਹਿਲੇ ਕੀਤੀ ਹੈ ਅਸੀਂ ਉਹਦੀ ਚੀਜ਼ ਨੂੰ ਅਰੈਸਟ ਪਾਇਆ ਹੈ ਬਾਕੀ ਇਹਦੇ ਜਿਹੜੇ ਪੁਰਾਣੇ ਇਹਨਾਂ ਤੇ ਕੀ ਕੀ ਚੀਜ਼ ਹੈ ਕੀ ਇਹਨਾਂ ਦਾ ਇਨਵੋਲਵਮੈਂਟ ਰਹੀ ਹੈ ਉਹ ਤਾਂ ਹੁਣ ਦੇਖੀ ਜਾਏਗੀ ਕਿਉਂਕਿ ਰਾਤ ਹੀ ਅਰੈਸਟ ਕੀਤੀ ਹੈ ਰਾਤ ਦੇ ਰਿਕਵਰੀ ਕਰਵਾਉਣ ਲੱਗੀ ਹੋਈ ਸੀ ਪੁਲਿਸ ਪਾਰਟੀ ਤੇ ਰਾਤ ਹੀ ਇਹ ਕਾਰ ਨਵਾਇਣਾਂ ਨੇ ਇਨਸੀਡੈਂਟ ਕਰ ਦਿੱਤਾ ਸਰ ਇਹ ਵੀ ਪਤਾ ਲੱਗਿਆ ਕਿ ਜਿਹੜੇ ਦੋਸ਼ੀ ਤੋਂ ਸੁਹਾਣੇ ਤੋਂ ਕਮਲਪੁਰ ਰਹਿਣ ਵਾਲਾ ਇਸ ਸਮਰਾਲਾ ਲੱਗ ਕੇ ਵੀ ਸੀ ਕਿ ਪਹਿਲਾਂ ਵੀ ਜਾਂ ਕੋਈ ਹੋਰ ਵੀ ਵਾਰਵਾਦ ਕਰਨ ਦੇ ਵਿੱਚ ਮਤਲਬ ਵਿੱਚ ਵੀ ਸੋਚ ਰਹੇ ਹਾਂ ਕਿ ਕੋਈ ਦੋ ਜਣਾਂ ਸੀ ਇਹਨਾਂ ਦੇ ਮੈਂ ਭਾਈ ਸਭੀ ਤੁਹਾਨੂੰ ਦੱਸ ਰਹੇ ਹਾਂ ਕਿ ਅਸੀਂ ਅਰੈਸਟ ਕਰਨ ਤੋਂ ਬਾਅਦ ਫਿਰ ਸਾਡਾ ਮੇਨ ਮਕਸਦ ਸੀ ਕਿ ਐਸੀਐਸ ਹਥਿਆਰ ਬਰਾਮਦ ਕਰਵਾ ਲਈਏ ਜਿਸ ਦੇ ਨਾਲ ਇਹਨਾਂ ਨੇ ਉਪਰਵਾਸੀ ਵਿਚਾਰਾ ਮਾਰਨ ਦੇ ਕਿਨਾਰੇ ਕਰਤਾ ਉਹਦੇ ਕੁਦਰਤੀ ਬਚ ਗਿਆ ਉਹਦੇ ਦੋ ਗੋਲੀਆਂ ਵੱਜੀਆਂ ਪੇਟ ਦੇ ਵਿੱਚ ਤੇ ਅਸੀਂ ਮੋਰਸਲਰ ਦੀ ਬਰਾਮਦਗੀ ਕਰ ਚੁੱਕੇ ਸੀ ਬੰਦਿਆਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਲੇਕਿਨ ਹਥਿਆਰ ਬਰਾਮਦ ਕਰਨਾ ਬਹੁਤ ਜ਼ਰੂਰੀ ਸੀ ਜਦੋਂ ਇਹਦੀ ਬਾਰ ਬਾਰ ਆਪਣੇ ਬਿਆਨ ਬਦਲ ਰਿਹਾ ਸੀ ਔਰ ਜਦੋਂ ਇਹਦਾ ਪ੍ਰੋਪਰ ਇਹਨੇ ਆਪਣੇ ਬਕਾਇਦਾ ਫਰਜ਼ਿੰਗ ਸਾਫ ਕੀਤਾ ਹੈ ਕਿ ਮੇਰਾ ਹਥਿਆਰ ਆ ਜਿਹੜਾ ਪੁਲ ਬਹਿਲੂਲਪੁਰ ਦਾ ਬਜਦਾ ਹਥਿਆਰ ਤੁਸੀਂ ਦੇਖਿਆ ਬੜਾ ਸੁਨਸਾਨ ਏਰੀਆ ਉੱਥੇ ਤੁਹਾਨੂੰ ਉਹ ਜਗ੍ਹਾ ਵੀ ਦਿਖਾ ਦਿੰਦੇ ਆ ਜਿੱਥੇ ਇਹਨੇ ਛਪਾ ਕੇ ਰੱਖਿਆ ਹੈ ਉਹ ਬਰਾਮਦ ਕਰਾਣ ਤੋਂ ਬਾਅਦ ਇਹਨੇ ਦੇਖਿਆ ਕਿ ਉਵੇਂ ਹੈ ਉਹ ਇਮੀਡੀਏਟ ਪੁਲਿਸ ਐਸਐਚਓ ਦੇ ਨਾਲ ਹੀ ਸਕਫਲ ਕੀਤਾ ਇਹਨੇ ਉਹਦਾ ਰਿਵਾਲਵਰ ਖੋਣ ਦੀ ਕੋਸ਼ਿਸ਼ ਉਸ ਦੇ ਦੌਰਾਨ ਹੀ ਫਿਰ ਇਹ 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 ਇਹਨੂੰ ਫੜ ਲਿਆ ਸੀ ਇਹਨੂੰ ਮਤਲਬ ਕਾਮਜਾਬ ਨਹੀਂ ਹੋਣ ਦਿੱਤਾ ਕਿ ਕੋਈ ਇੰਜਰਡ ਹੋ ਗਿਆ ਜੀ ਪੁਲਿਸ ਉਹ ਉਹਦੇ ਕੁਝ ਮਾਮੂਲੀ ਸੱਟਾਂ ਤਾਂ ਲੱਗੀਆਂ ਹੋਣਗੀਆਂ ਪਰ ਗੋਲੀ ਦਾ ਕੋਈ ਉਹ ਨਹੀਂ ਬਚਾ ਹੋ ਗਿਆ ਹਾਂਜੀ